ਨੌਜਵਾਨ ਮੁੰਡਾ ਬੈਠਾ ਗਾ ਬੱਸ ਸਟੈਂਡ ਦੇ ਵਿੱਚ, ਜਿਹੜਾ ਅੱਕਿਆ ਹਾਰਿਆ ਹੋਇਆ ਰੋਂਦਾ ਹੋਇਆ। ਅ, ਨਾਮ ਕੀ ਹੈ ਤੁਹਾਡਾ ਜੀ?
ਸ਼ਰਨਜੀਤ ਨਾਮ ਹੈ।
ਸ਼ਰਨਜੀਤ, ਕਿਹੜਾ ਪਿੰਡ ਹੈ?
ਰਾਣੀਆਂ ਪਿੰਡ।
ਰਾਣੀਆਂ ਪਿੰਡ ਹੈਗਾ।
ਹਾਂਜੀ।
ਮਾਮਲਾ ਕੀ ਹੈ ਤੁਹਾਡਾ ਜੀ?
ਮਾਮਲਾ ਬਾਈ ਜੀ, ਮੇਰੀ ਘਰ ਵਾਲੀ ਇੱਥੇ ਆਈਲੈਟ ਸੈਂਟਰ 'ਚ ਲੱਗੀ ਹੋਈ ਹੈਗੀ।
ਅੱਛਾ ਜੀ।
ਹਾਂਜੀ, ਤੇ ਉਹਨੂੰ ਮੈਂ ਇੱਥੇ ਲੱਗਿਆ ਸੀ ਮਿਸਤਰੀ ਨਾਲ ਕੰਮ ਤੇ।
ਅੱਛਾ ਜੀ, ਤੁਹਾਡੀ ਘਰ ਵਾਲੀ ਆਈਲੈਟ ਸੈਂਟਰ ਦੇ ਵਿੱਚ ਕੀ ਕਰਦੀ ਸੀਗੀ?
ਤੇ ਉਹ ਉੱਥੇ ਸਫਾਈ ਸਫੂਈ ਕਰਦੇ ਆ, ਪੋਚੇ ਪੂਚੇ ਲਾਉਂਦੇ ਸੀ।
ਅੱਛਾ ਜੀ।
ਮੈਨੂੰ ਅੱਜ ਅੱਧੀ ਦਿਹਾੜੀ ਲੱਗੀ ਸਾਡੀ ਬਾਈ। ਤੇ ਮੈਂ ਕਿਹਾ ਚਲੋ ਉਹਨੂੰ ਛੁੱਟੀ ਹੋ ਜਾਂਦੀ ਹੈਗੀ ਦੋ ਕੁ ਵਜੇ, ਤੇ ਮੈਂ ਕਿਹਾ ਚਲੋ ਨਾਲ ਹੀ ਲੈ ਜਾਊਂਗਾ ਉਹਨੂੰ।
ਅੱਛਾ ਜੀ। ਜੀ। ਜੀ।
ਤੇ ਮੈਂ ਦੇਖਿਆ ਜਦੋਂ ਬਾਈ ਉਹ ਉਹਨੂੰ ਮੈਂ ਡੀਕ ਡੀਕ ਕਮਲਾ ਹੋ ਗਿਆ, ਉਹ ਕਹਿੰਦੇ ਇੱਥੇ ਆਈ ਨਹੀਂ ਗੀ।
ਜੀ। ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ ਤੁਹਾਡੇ ਨੂੰ?
ਵਿਆਹ ਹੋਏ ਨੂੰ ਬਾਈ ਜੀ ਹੋ ਗਏ ਛੇ ਕੁ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ।
ਹਾਂਜੀ।
ਅ, ਅ, ਇਹ ਜਿਹੜਾ ਮੁੰਡਾ ਨਾਲ ਬੈਠਾ ਤੁਹਾਡੇ, ਇਹ ਕੌਣ ਹੈਗਾ?
ਇਹ ਬਾਈ ਇੱਥੇ ਨਾਲ ਹੀ ਲੱਗਿਆ ਹੋਇਆ ਸੈਂਟਰ ਦੇ ਵਿੱਚ।
ਤੁਸੀਂ ਵੀ ਆਈਲੈਟ ਸੈਂਟਰ ਦੇ ਵਿੱਚ ਲੱਗੇ ਹੋਏ ਹੋ?
ਹਾਂਜੀ ਹਾਂਜੀ।
ਅ, ਜਿਹੜੀ ਇਹਨਾਂ ਦੀ ਵਾਈਫ, ਉਹਨਾਂ ਦਾ ਨਾਮ ਜਾਣਦੇ ਹੋ? ਕੀ ਨਾਮ ਸੀਗਾ?
ਹਾਂਜੀ, ਖੁਸ਼ਪ੍ਰੀਤ ਸੀਗਾ ਜੀ।
ਕੀ ਖੁਸ਼ਪ੍ਰੀਤ ਸੀਗਾ ਨਾਮ ਉਹਨਾਂ ਦਾ। ਅ, ਤੁਹਾਨੂੰ ਪਤਾ ਵੀ ਉਹ ਕਿੱਥੇ ਗਈ ਹੈ? ਕਿੰਨਾ ਟਾਈਮ ਤੋਂ ਤੁਹਾਡੇ ਆਈਲੈਟ ਸੈਂਟਰ ਦੇ ਵਿੱਚ ਲੱਗੀ ਹੋਈ ਹੈ?
ਨਹੀਂ ਜੀ, ਬਹੁਤ ਟਾਈਮ ਤੋਂ ਲੱਗੀ ਹੋਈ ਹੈ ਜੀ ਉਹ, ਘੱਟੋ ਘੱਟ ਉਹਨਾਂ ਨੂੰ ਹੋ ਗਏ ਛੇ ਮਹੀਨੇ।
ਅੱਛਾ ਜੀ।
ਹਾਂਜੀ, ਅਤੇ ਅੱਜ ਨਹੀਂ ਆਈ ਜੀ, ਅਤੇ ਅੱਗੇ ਆਉਂਦੀ ਆ ਰੋਜ਼ ਡੇਲੀ ਵਾਂਗੂ ਆਉਂਦੀ ਡੇਲੀ ਵਾਂਗੂ ਆਪਦਾ ਕੰਮ ਕਰਦੀ ਹੈ ਜੀ।
ਅੱਛਾ ਜੀ।
ਆਪਦਾ ਸਫਾਈ ਕਰਦੀ ਹੈ ਡੇਲੀ, ਝਾੜੂ ਪੋਚਾ ਪਾਣੀ ਪੂਣੀ ਦੇ ਦਿੰਦੀ ਹੈ, ਠੀਕ ਹੈ ਜੀ।
ਹਾਂਜੀ।
ਅਤੇ ਅੱਜ ਨਹੀਂ ਆਈ ਜੀ ਸਵੇਰ ਦੀ ਜੀ।
ਨਹੀਂ, ਇਹ ਜਿਹੜਾ ਵਿਆਹ ਤੋਂ ਪਹਿਲਾਂ ਹੀ ਕੁੜੀ ਇੱਥੇ ਜੌਬ ਕਰਦੀ ਸੀਗੀ?
ਨਹੀਂ ਬਾਈ, ਉਹ ਮੰਨ ਕੇ ਚੱਲੋ ਵੀ ਵਿਆਹ ਲੱਗਦੇ ਸਾਰ ਹੀ, ਹੁੰਦੇ ਸਾਰ ਹੀ ਮੈਂ ਉਹਨੂੰ ਇੱਥੇ, ਉਹ ਕਹਿੰਦੀ ਮੈਂ ਜੋਬ ਤੇ ਲੱਗਣਾ।
ਹਾਂ। ਅੱਛਾ ਜੀ।
ਤੇ ਇੱਥੇ ਮੇਰਾ ਮਿੱਤਰ ਪਿਆਰਾ, ਇਹਦੇ ਨਾਲ ਵੀ ਜਾਣ ਪਛਾਣ ਸੀਗੀ।
ਹਾਂ।
ਇਹਨੂੰ ਪੁੱਛਿਆ, ਕਹਿੰਦਾ ਹੈਗੀ ਹੈਗੀ ਜੋਬ ਇੱਥੇ, ਕਹਿੰਦਾ ਕਿ ਤੇ ਉੱਥੇ ਉਹਨੂੰ ਮੈਂ ਜੋਬ ਤੇ ਲਵਾਤਾ ਬਾਈ।
ਹਾਂ। ਜੀ।
ਤੇ ਅੱਗੇ ਤਾਂ ਡੇਲੀ ਕੰਮ ਕਾਰ ਤੇ ਆਉਂਦੀ ਸੀਗੀ ਬਾਈ, ਤੇ ਟਾਈਮ ਨਾਲ ਘਰੇ ਵੀ ਚੱਲ ਜਾਂਦੀ ਸੀਗੀ।
ਹੂੰ।
ਹੁਣ ਮੈਨੂੰ ਤਾਂ ਆਹ ਵੇਲਾ ਹੋ ਗਿਆ ਬਾਈ ਇੱਥੇ, ਮੈਂ ਤਾਂ ਡੀਕਦਾ ਹਾਰਦਾ, ਮੈਂ ਤਾਂ ਇੱਥੇ ਬਾਈ ਯਾਰ ਥੱਕਿਆ ਪਿਆ।
ਕੁੜੀ ਦਾ ਪਿੰਡ ਕਿਹੜਾ ਗਾ? ਪਿਛਲਾ ਪਿੰਡ ਕਿਹੜਾ ਗਾ ਜੀ?
ਉਹਦਾ ਬਾਈ ਸਰਸੇ ਕੋਲੇ ਪਿੰਡ ਹੈਗਾ।
ਅੱਛਾ ਜੀ, ਸਰਸੇ ਕੋਲੇ ਪਿੰਡ ਹੈ।
ਹਾਂਜੀ।
ਕੁੜੀ ਵਾਲਿਆਂ ਨਾਲ ਗੱਲਬਾਤ ਹੋਈ ਹੈ?
ਹਾਂ, ਨਾਲ ਕੋਠੇ ਆ। ਨਹੀਂ ਬਈ, ਗੱਲਬਾਤ ਉਹਨਾਂ ਨਾਲ ਹੋਈ ਨਹੀਂ ਹਜੇ, ਹੁਣ ਕਰੂੰਗਾ ਉਹਨਾਂ ਨਾਲ ਗੱਲਬਾਤ। ਮੈਨੂੰ ਆਏ ਸੀਗਾ ਵੀ ਚਲੋ ਕਈ ਵਾਰੀ ਕਿਸੇ ਨਾਲ ਸਹੇਲੀ ਸਹੂਲੀ ਨਾਲ ਚੱਲ ਜਾਂਦੀ ਹੈਗੀ।
ਹਾਂਜੀ, ਫੋਨ ਲਾਇਆ ਉਹਨਾਂ ਨੂੰ?
ਹੁਣ ਦੱਸਣ ਨੂੰ ਫੋਨ ਤਾਂ ਉਹਦਾ ਬੰਦ ਆ ਬਾਈ।
ਅੱਛਾ ਜੀ।
ਹੋਰ ਮੈਂ ਹੁਣ ਇੱਥੇ ਬਾਈ ਯਾਰ ਥੱਕਿਆ ਹਾਰਿਆ ਬੈਠਾ, ਮੈਨੂੰ ਤਾਂ ਕੁਛ ਨਹੀਂ ਸੁੱਝਦਾ ਪਿਆ ਗਾ। ਇਹ ਦੱਸਦਾ, ਇਹਨੇ ਥੋੜ੍ਹਾ ਜਿਹਾ ਮੈਨੂੰ ਦੱਸਿਆ ਗਾ, ਕਹਿੰਦੇ ਵੀ ਇੱਥੇ ਕਿਸੇ ਮੁੰਡੇ ਨਾਲ ਉਹਦੀ ਗੱਲਬਾਤ ਵੀ ਹੋ ਗਈ ਸੀ ਬਾਈ।
ਅੱਛਾ ਜੀ।
ਹਾਂ, ਹੁਣ ਮੈਨੂੰ ਕੀ ਪਤਾ ਬਾਈ ਉਹਦੇ ਨਾਲ ਕੀ ਹੋਊਗਾ, ਜਾਂ ਕਿ ਵਗਲਾ ਕੇ ਲੈ ਗਿਆ ਜਾਂ ਕਿਵੇਂ ਲੈ ਗਿਆ ਹਨਾ, ਜਾਂ ਉਹਨੂੰ ਹੁਣ ਵੀ ਕੀ ਪਤਾ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ।
ਹੂੰ। ਤੁਸੀਂ ਇਹਨਾਂ ਤੋਂ ਗੱਲਬਾਤ ਪੁੱਛੀ ਵੀ ਕਿਵੇਂ ਗੱਲਬਾਤ, ਜਿਹੜਾ ਮੁ- ਮੁੰਡੇ ਨਾਲ ਗੱਲਬਾਤ ਉਹ ਕੁੜੀ ਦੀ ਹੈਗੀ ਸੀਗੀ, ਕਿੰਨੇ ਟਾਈਮ ਤੋਂ ਗੱਲਬਾਤ ਸੀਗੀ, ਤੁਹਾਨੂੰ ਪਤਾ?
ਹਾਂਜੀ ਹਾਂਜੀ। ਘੱਟੋ ਘੱਟ ਉਹਨਾਂ ਨੂੰ ਹੋ ਗਏ ਦੋ ਢਾਈ ਮਹੀਨੇ ਹੋ ਗਏ ਜੀ ਗੱਲ ਕਰਦਿਆਂ ਨੂੰ।
ਅੱਛਾ ਜੀ।
ਅਤੇ ਅੱਖ ਮਟੱਕਾ ਚੱਲਦਾ ਸੀਗਾ ਜੀ।
ਅੱਛਾ।
ਅਤੇ ਸਾਨੂੰ ਪਤਾ ਲੱਗਦਾ ਹੀ ਹੁਣ ਅਸੀਂ ਮਾਸਟਰ ਆ ਜੀ, ਪੜ੍ਹਾਉਂਦੇ ਹਾਂ।
ਹਾਂਜੀ ਹਾਂਜੀ।
ਅਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀਗਾ ਬਈ ਆਹ ਕੰਮ ਨਾ ਕਰੋ ਇੱਥੇ।
ਹਾਂ।
ਅਤੇ ਉਹ ਕਹਿੰਦੇ ਵਾਰਨਿੰਗ ਦਿੱਤੀ ਸੀਗੀ, ਕੇਰਾਂ ਟਿਕ ਗਏ ਸੀਗੇ ਜੀ।
ਹਾਂਜੀ।
ਫਿਰ ਹੁਣ ਪਿੱਠ ਪਿੱਛੋਂ ਹੁਣ ਜੀ ਬਾਹਰ ਜਾਂਦੇ ਤਾਂ ਸਾਨੂੰ ਪਤਾ ਨਹੀਂ ਲੱਗਦਾ, ਦੋ ਵਜੇ ਦਾ ਜੀ ਸੈਂਟਰ ਬੰਦ ਕਰ ਦਿੰਦੇ ਆ ਜੀ।
ਜੀ।
ਉਸ ਤੋਂ ਬਾਅਦ ਹੁਣ ਪਤਾ ਨਹੀਂ ਕਿੱਥੇ ਜਾਂਦੀ, ਕੀ ਕਰਦੇ ਆ, ਸਾਨੂੰ ਨਹੀਂ ਪਤਾ ਜੀ। ਅੱਜ ਆਈ ਨਹੀਂ ਤੇ ਆ ਬਾਈ ਆਇਆ ਸੀਗਾ ਅੱਜ, ਬਾਈ ਨੂੰ ਮੈਂ ਸਾਰੀ ਕਹਾਣੀ ਦੱਸੀ, ਆਹ ਗੱਲ ਐ ਸੀਗੀ।
ਹਾਂ। ਜੀ।
ਤੇ ਹੁਣ ਬਾਈ ਉਡੀਕੀ ਜਾਂਦਾ ਇੰਨੇ ਟਾਈਮ ਦਾ, ਮੈਨੂੰ ਵੀ ਬਾਈ ਬੈਠਾ ਨਾਲ ਜੀ, ਮੈਂ ਤਾਂ ਆਪ ਘਰੋਂ ਜਾਣ ਤੋਂ ਬੈਠਾ।
ਜੀ, ਇਹ ਕਹਿੰਦੇ ਦੋ ਢਾਈ ਮਹੀਨਿਆਂ ਤੋਂ ਜਿਹੜੀ ਗੱਲਬਾਤ ਹੈਗੀ ਸੀਗੀ ਤੇ ਤੁਸੀਂ ਉਹਨਾਂ ਦਾ ਕੋਈ ਫੋਨ ਫੋਨ ਚੈੱਕ ਕਰਦੇ ਸੀ ਜਾਂ ਕੁਛ?
ਨਹੀਂ, ਫੋਨ ਬਾਈ ਮੈਂ ਕਦੇ ਚੈੱਕ ਨਹੀਂ ਕੀਤਾ ਸੀਗਾ ਉਹਦਾ, ਵੀ ਘਰੇ ਆ ਜਾਂਦੀ ਸੀ ਜਦੋਂ ਫੋਨ ਤੇ ਚੈਟ ਚੂਟ ਜਿਹੀ 'ਚ ਲੱਗੀ ਰਹਿੰਦੀ ਸੀਗੀ, ਐਂ ਤਾਂ ਬਾਰਾਂ ਪੜ੍ਹੀ ਹੈਗੀ ਉਹ।
ਅੱਛਾ।
ਤੇ ਮੈਂ ਕਦੇ ਜ਼ਿਆਦਾ ਧਿਆਨ ਨਹੀਂ ਦਿੱਤਾ ਬਈ, ਆਪਾਂ ਘਰ ਪਰਿਵਾਰ ਵਾਲੇ ਬੰਦੇ ਹੈਗੇ ਆਂਗੇ।
ਤੁਸੀਂ ਕੋਈ ਨਸ਼ਾ ਨੁਸ਼ਾ ਵੀ ਕਰਦੇ ਹੋ ਜਿਹੜੇ ਹਿਸਾਬ ਨਾਲ ਤੁਹਾਡੀ ਆਵਾਜ਼ ਹੋਈ ਪਈ ਹੈ?
ਨਹੀਂ ਬਈ, ਨਸ਼ਾ ਤਾਂ ਕਿਹਦਾ ਕਰਨਾ, ਹੁਣ ਪਊਆ ਪੀ ਕੇ ਆਇਆ ਹੈਗਾ ਬਈ, ਟੈਨਸ਼ਨ 'ਚ ਹੋਈ ਪਈ ਆ ਟੈਨਸ਼ਨ।
ਅੱਛਾ ਜੀ, ਕੰਮ ਕੀ ਕਰਦੇ ਹੋ ਵੈਸੇ ਤੁਸੀਂ?
ਕੰਮ ਮੈਂ ਮਿਸਤਰੀ ਨਾਲ ਲੱਗਿਆ ਹੋਇਆ ਬਈ।
ਮਿਸਤਰੀ ਨਾਲ ਲੱਗੇ ਹੋਏ ਹੋ। ਤੇ ਅਹ, ਜਿਹੜਾ ਤੁਸੀਂ ਉੱਥੇ ਗੱਲਬਾਤ ਕੀਤੀ, ਉਹ ਆ ਰਹੇ ਇੱਥੇ ਕਿ ਕਿਵੇਂ ਅਹ, ਕੁੜੀ ਵਾਲਿਆਂ ਨਾਲ?
ਕੁੜੀ ਵਾਲਿਆਂ ਨਾਲ ਬਈ ਹੁਣ ਲਾਉਂਗਾ ਫੋਨ, ਹਜੇ ਤਾਂ ਨਹੀਂ ਕੀਤੀ ਗੱਲ। ਮੈਂ ਕਿਹਾ ਕੀ ਪਤਾ ਆ ਜੇ ਕਿਤੇ ਮਿਲ ਜੇ ਵੀ ਫੋਨ ਫਾਨ ਆ ਜੇ।
ਅੱਛਾ ਜੀ, ਤੁਹਾਡਾ ਵਿਆਹ ਜਿਹੜਾ ਲਵ ਮੈਰਿਜ ਸੀ ਕਿ ਕਿਵੇਂ ਸੀ?
ਨਹੀਂ ਬਈ, ਲਵ ਮੈਰਿਜ ਹੀ ਸੀਗੀ ਸਾਡੀ।
ਅੱਛਾ, ਲਵ ਮੈਰਿਜ ਸੀਗੀ।
ਹਾਂਜੀ।
ਹੁਣ ਉਹ ਉਹਦਾ ਲਵ ਕਿਸੇ ਹੋਰ ਨਾਲ ਹੋਇਆ ਪਿਆ ਹੈਗਾ?
ਹੁਣ ਲੱਗਦਾ ਤਾਂ ਆਈ ਆ ਬਾਈ ਮੈਨੂੰ, ਦੋ ਕੁ ਇੱਕ ਡੇਢ ਕੁ ਵਜੇ ਮੈਨੂੰ ਸ਼ਾਇਦ, ਟਾਈਮ ਮੇਰੇ ਪੱਕਾ ਨਹੀਂ ਯਾਦ ਵੀ, ਮਤਲਬ ਮੈਨੂੰ ਫੋਨ ਆਇਆ ਸੀਗਾ, ਮੈਨੂੰ ਕਹਿੰਦੀ ਸੀ ਕਿ ਮੈਂ ਕਿਸ਼ਤ ਭਰਨੀ ਹੈਗੀ ਫੋਨ ਦੀ, ਤੇ ਮੈਂ ਕਿਸ਼ਤ ਭਰਿਆ ਵਾਂ।
ਹਾਂ। ਅੱਛਾ ਜੀ। ਹਾਂ। ਜੀ।
ਤੇ ਮੈਂ ਕਿਹਾ ਚੱਲ ਤੂੰ ਭਰਿਆ ਕਿਸ਼ਤ ਜਾ ਕੇ।
ਜੀ।
ਅੱਗੇ ਤਾਂ ਖਾਤੇ ਚੋਂ ਕੱਟੀ ਜਾਂਦੀ ਹੁੰਦੀ ਹੈਗੀ, ਮੈਂ ਉਹਨੂੰ ਪੁੱਛਿਆ ਵੀ ਸੀਗਾ, ਤੇ ਐਤਕੀ ਵਾਰੀ ਕਹਿੰਦੇ ਮੈਨੂੰ ਖਾਤੇ ਚੋਂ ਕੱਟੀ ਨਹੀਂ ਗਈ ਕਿਸ਼ਤ।
ਹਾਂ। ਜੀ।
ਮੈਂ ਕਿਹਾ ਸ਼ਾਇਦ ਕਿਸ਼ਤ ਕੁਸ਼ਤ ਭਰਨ ਗਈ ਹੋਣੀ ਹੈਗੀ।
ਹੂੰ।
ਤੇ ਉਸ ਤੋਂ ਬਾਅਦ ਫੋਨ ਹੀ ਨਹੀਂ ਆਇਆ ਬਾਈ ਉਹਦਾ, ਫੋਨ ਹੀ ਬੰਦ ਕਰ ਲਿਆ।
ਅੱਛਾ, ਤੇ ਹੁਣ ਤੂੰ ਕੀ ਕਹਿਣਾ ਚਾਹੂੰਗਾ ਜੇਕਰ ਉਹ ਤੁਹਾਡੀ ਵੀਡੀਓ ਦੇਖਦੀ ਹੋਈ ਤਾਂ?
ਵੀਡੀਓ ਬਾਈ ਦੇਖੇ, ਮੈਂ ਤਾਂ ਇਹੀ ਕਹਿਣਾ ਵੀ ਤੂੰ ਆਪਦੇ ਘਰ ਵਸਾ ਲਾ ਆਪਦਾ ਹਨਾ, ਵੀ ਮੇਰੀ ਵੀ ਜ਼ਿੰਦਗੀ ਖਰਾਬ ਕਰਤੀ ਹੈਗੀ ਆ।
ਤੁਹਾਡਾ ਜਿਹੜਾ ਆਪਸ 'ਚ ਪਿਆਰ ਕਿਵੇਂ ਪਿਆ ਸੀਗਾ?
ਪਿਆਰ ਬਾਈ ਵੀ ਹੁਣ ਇਹ ਜ਼ਿਆਦਾ ਗੱਲਾਂ ਕਾਹਨੂੰ ਖੋਲ੍ਹਣੇ ਆ ਬਾਈ ਹੁਣ।
ਨਹੀਂ, ਦੱਸੋ ਨਾ ਫਿਰ, ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜਾ ਤੁਹਾਡਾ ਪਿਆਰ ਕਿਵੇਂ ਪਿਆ ਗਾ। ਤਾਂ ਹੁਣ ਤੁਹਾਡਾ ਲਵ ਮੈਰਿਜ ਹੋਈ ਸੀਗੀ ਹਨਾ, ਹਜੇ ਤੱਕਰ ਵੀ ਜਿਹੜਾ ਉਹਨੂੰ ਕਿਸੇ ਹੋਰ ਨਾਲ ਪਿਆਰ ਹੋ ਗਿਆ।
ਉਹ ਬਾਈ ਅਸੀਂ ਵਿਆਹ ਤੇ ਸੀਗੇ ਮਿਲੇ ਵੇ, ਰਿਸ਼ਤੇਦਾਰੀ 'ਚ ਵਿਆਹ ਸੀਗਾ।
ਅੱਛਾ ਜੀ। ਰਿਸ਼ਤੇਦਾਰੀ 'ਚ ਵਿਆਹ ਸੀਗਾ।
ਹਾਂਜੀ, ਤੇ ਉਹ ਗਾਂਹ ਮੇਰੀ ਮਾਸੀ ਦੀ ਕੁੜੀ ਦਾ ਵਿਆਹ ਸੀਗਾ, ਉਹਦੀ ਕੁੜੀ ਭੈਣ ਦੀ, ਅਹ ਮੇਰੀ ਮਾਸੀ ਦੀ ਕੁੜੀ ਦੀ ਗਾਂਹ ਸਹੇਲੀ ਸੀਗੀ।
ਅੱਛਾ ਜੀ।
ਹਾਂਜੀ, ਉੱਥੇ ਮਿਲੇ ਸੀਗੇ।
ਤੇ ਅ, ਕੁੜੀ ਵਾਲਿਆਂ ਨਾਲ ਗੱਲਬਾਤ, ਜਿਹੜਾ ਰਿਸ਼ਤਾ ਜਦੋਂ ਤੁਹਾਡਾ ਹੋਇਆ ਗਾ ਤੇ ਉਦੋਂ ਅ, ਭਜਾ ਕੇ ਲੈ ਕੇ ਆਇਆ ਸੀਗਾ ਕਿ ਤੇ ਅ, ਊਂ ਵਿਆਹ ਹੋਇਆ ਸੀਗਾ?
ਨਹੀਂ ਨਹੀਂ, ਭਜਾ ਕੇ ਹੀ ਲੈ ਗਿਆ।
ਭਜਾ ਕੇ ਲੈ ਕੇ, ਅੱਜ ਕਿਸੇ ਹੋਰ ਨਾਲ ਭੱਜ ਗਈ ਉਹ?
ਹਾਂ, ਇਹੀ ਲੱਗ ਰਿਹਾ ਬਈ, ਤਾਂ ਹੀ ਹੁਣ ਫਸਿਆ ਮੈਂ, ਉਹਨਾਂ ਨੂੰ ਫੋਨ ਵੀ ਨਹੀਂ ਕਰ ਸਕਦਾ। ਵੈਸੇ ਮੈਨੂੰ ਇੱਕ ਫੋਨ ਤਾਂ ਆਇਆ ਸੀਗਾ ਬਾਈ, ਮੈਨੂੰ ਸਿਰਫ ਬੰਦੇ ਨੇ ਇੰਨਾ ਕਿਹਾ, ਵੀਡੀਓ ਕਾਲ ਲਾਈ ਸੀ ਮੈਨੂੰ, ਮੈਨੂੰ ਕਹਿੰਦਾ ਦੇਖ ਵੀ ਆਹਾ ਖੁਸ਼ਪ੍ਰੀਤ ਆ।
ਹਾਂ। ਹੂੰ। ਹਾਂ। ਹਾਂ।
ਮੈਂ ਕਿਹਾ ਹਾਂ।
ਹਾਂ।
ਉਹ ਹੋਟਲ ਜਿਹੇ ਦਾ ਕਮਰਾ ਸੀਗਾ ਬਾਈ ਕੋਈ, ਤੇ ਨਾਲ ਦੀ ਨਾਲ ਫੋਨ ਬੰਦ ਕਰ ਲਿਆ।
ਅੱਛਾ। ਪਹਿਲਾਂ ਤੂੰ ਵੀ ਹੋਟਲਾਂ 'ਚ ਲੈ ਕੇ ਜਾਂਦਾ ਸੀਗਾ?
ਬਾਈ ਫਿਰ ਹੁਣ ਜਦੋਂ ਮਿਲਦੇ ਕਰਦੇ ਸੀ ਕੇਰਾਂ ਕਈ ਵਾਰੀ ਚੱਲ ਜਾਂਦੇ ਸੀਗੇ।
ਅੱਛਾ।
ਹਾਂਜੀ।
ਦੇਖੋ ਦੋ ਦਰਸ਼ਕੋ, ਇਹ ਹਾਲਾਤ ਕਿੱਦਾਂ ਦੇ ਹੋਏ ਪਏ ਹੈਗੇ। ਪਹਿਲਾਂ ਇਹ ਆਪ ਹੋਟਲਾਂ ਦੇ ਵਿੱਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਿਹੜੀ ਇਹਦੀ ਘਰ ਵਾਲੀ ਭੱਜ ਗਈ ਆ, ਅ, ਮਨ ਨੂੰ ਕਿੱਦਾਂ ਕੁ ਠੇਸ ਪਹੁੰਚ ਰਿਹਾ ਹੈਗਾ?
ਬਹੁਤ ਠੇਸ ਪਹੁੰਚਦੀ ਹੈ।
ਹੁਣ ਕੀ ਕਹਿਣਾ ਚਾਹੂੰਗਾ ਲੋਕਾਂ ਨੂੰ, ਕੀ ਕਹਿਣਾ ਚਾਹੂੰਗਾ?
ਲੋਕਾਂ ਨੂੰ ਬਾਈ ਮੈਂ ਇਹੀ ਕਹਿਣਾ ਚਾਹੂੰਗਾ ਵੀ ਲਵ ਮੈਰਿਜ ਨਾ ਕਰਵਾਓ, ਆਪਦੇ ਘਰ ਪਰਿਵਾਰ ਦੀ ਰਜਾਮੰਦੀ ਨਾਲ ਕਰਵਾਓ, ਵੀ ਬੰਦਾ ਕਾਹਨੂੰ ਕੱਲ੍ਹ ਨੂੰ ਕਿਸੇ ਨੂੰ ਕਹਿਣ ਜੋਗਾ ਵੀ ਨਹੀਂ ਹੁੰਦਾ ਵੀ ਭਾਈ ਮੇਰੇ ਨਾਲ ਆਹ ਹੋ ਗਿਆ।
ਅੱਛਾ। ਹਾਂ ਹਾਂ।
ਹੁਣ ਮੈਂ ਕਹਿਣ ਜੋਗਾ ਵੀ ਨਹੀਂ ਕਿਸੇ ਨੂੰ, ਕੀ ਕਹਾਂ।
ਜਦੋਂ ਹੁਣ ਤੂੰ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਤੇਰੀ ਗੱਲ ਧਿਆਨ ਨਾਲ ਸੁਣੀ ਕੁੜੀ ਵਾਲਿਆਂ ਨੇ?
ਨਹੀਂ ਬਾਈ, ਹਜੇ ਤਾਂ ਲਾਊਂਗਾ ਫੋਨ, ਆਈ ਵੀ ਜਾਂਦਾ, ਪਤਾ ਨਹੀਂ ਸ਼ਾਇਦ ਕੀ ਪਤਾ ਉਹਨਾਂ ਦਾ ਹੀ ਨਾ ਹੋਵੇ।
ਅੱਛਾ, ਵੇਖੋ ਜਿਹੜਾ ਮੁੰਡੇ ਨੂੰ ਫੋਨ ਵੀ ਆ ਰਿਹਾ ਹੈਗਾ ਤਾਂ ਕੁੜੀ ਵਾਲਿਆਂ ਨੂੰ ਹੁਣ ਫੋਨ ਲਾਉਣ ਤੋਂ ਜਿਹੜਾ ਝਿਜਕਦਾ ਪਿਆ ਹੈਗਾ। ਲਵ ਮੈਰਿਜ ਕਰਾਉਣੀ ਪੈ ਗਈ ਮਹਿੰਗੀ ਉਸ ਵੇਲੇ, ਕਿਉਂਕਿ ਅੱਜ ਕੁੜੀ ਜਿਹੜੀ ਹੈਗੀ ਉਹ ਕਿਸੇ ਨਾਲ ਹੋਰ ਫਰਾਰ ਹੋ ਗਈ ਆ। ਤੇ ਪ- ਕੀ ਲੱਗਦਾ ਕੀ ਆ ਹੁਣ ਉਹਨੂੰ ਐ ਕੋਈ ਪੈਸੇ ਟਕੇ ਦਿੱਤੇ ਸੀ ਤੂੰ ਕੋਈ?
ਹਾਂ, ਪੈਸੇ ਬਈ ਪੈਂਤੀ ਕੁ ਸੌ ਰੁਪਈਆ ਸੀਗਾ, ਕਹਿੰਦੀ ਮੈਂ ਕਿਸ਼ਤ ਭਰਨੀ ਹੈਗੀ, ਖਾਤੇ ਚੋਂ ਕੱਟੀ ਨਹੀਂ ਗਈ ਸੀ ਕਿਸ਼ਤ, ਖਾਤੇ 'ਚ ਤਾਂ ਉਹ ਉਵੇਂ ਹੀ ਪਏ ਹੈਗੇ, ਤੇ ਉਹਨੂੰ ਮੈਂ ਕੈਸ਼ ਵੀ ਦੇਤਾ ਸੀ ਪੈਂਤੀ ਕੁ ਸੌ ਰੁਪਈਆ, ਕਹਿੰਦੀ ਬੱਤੀ ਸੌ ਕੁਛ ਕੁ ਰੁਪਈਏ ਕਿਸ਼ਤ ਹੈਗੀ ਆ ਮੇਰੀ।
ਹਾਂ। ਹਾਂ। ਅੱਛਾ।
ਹਾਂਜੀ, ਆਈਫੋਨ ਲੈ ਕੇ ਦਿੱਤਾ ਸੀ।
ਤੇ ਵੇਖੋ ਹਾਲਾਤ ਵੇਖੋ ਆਈਫੋਨ ਦਾ ਜਿਹੜਾ ਲੋਕਾਂ ਦੇ ਕੀੜਾ, ਤੁਸੀਂ ਦਿਹਾੜੀਦਾਰ ਬੰਦੇ ਹੋ ਕੇ ਜਿਹੜੇ ਆਈਫੋਨ ਉਹਨਾਂ ਨੂੰ ਲੈ ਕੇ ਦਿੱਤਾ ਹਨਾ, ਚਲੋ ਉਹ ਤਾਂ ਤੁਹਾਡੇ ਆਪਣੇ ਚਾਅ ਹਨਾ, ਕੁਛ ਵੀ ਹੈਗੇ ਹਨਾ, ਤਾਂ ਤੁਹਾਨੂੰ ਇਸ ਚੀਜ਼ ਦਾ ਕੁਝ ਸੋਚਣਾ ਨਹੀਂ ਬਣਦਾ ਗਾ।
ਬਾਈ ਬਸ ਮੈਂ ਸੋਚਿਆ ਵੀ ਮੇਰਾ ਪਰਿਵਾਰ ਆ, ਉਹਨੂੰ ਖੁਸ਼ ਰੱਖਾਂ, ਵੀ ਮੈਂ ਉਹਨਾਂ ਵਾਸਤੇ ਹੀ ਕਮਾਉਂਦਾ ਹਨਾ, ਪਰ ਉਹਨੇ ਨਹੀਂ ਸੋਚਿਆ ਇਹ ਮੇਰੇ ਬਾਰੇ। ਹੁਣ ਮੈਂ ਇੱਥੇ ਬੈਠਾ ਦਰ ਦਰ ਦੇ ਧੱਕੇ ਖਾਈ ਜਾਂਦਾ, ਦੁਪਹਿਰ ਦਾ ਨਾ ਕੋਈ ਰੋਟੀ ਖਾਧੀ, ਨਾ ਬਾਈ ਚਾਹ ਪੀਤੀ, ਨਾ ਪਾਣੀ ਪੀਤਾ, ਐਂ ਬੈਠਾ ਬਾਈ ਮੈਂ ਤਾਂ।
ਅਹ ਜਿਹੜਾ ਕੁੜੀ ਜਿਹੜੀ ਆਈਲੈਟ ਸੈਂਟਰ ਦੇ ਵਿੱਚ ਟਾਈਮ ਨਾਲ ਆਉਂਦੀ ਸੀਗੀ?
ਹਾਂਜੀ, ਟਾਈਮ ਨਾਲ ਤਾਂ ਆ ਜਾਂਦੀ ਸੀਗੀ।
ਅੱਛਾ।
ਹਾਂਜੀ, ਅਤੇ ਜਿਹੜਾ ਮੁੰਡਾ ਸੀਗਾ ਜਿਹਦੇ ਨਾਲ ਭੱਜੀ ਹੈ ਜੀ, ਜਿਹਦੇ ਨਾਲ ਗੱਲਬਾਤ ਸੀ, ਉਹ ਵੀ ਟਾਈਮ ਨਾਲ ਹੀ ਆ ਜਾਂਦਾ, ਦਸ ਮਿੰਟ ਪਹਿਲਾਂ ਹੀ ਆ ਜਾਂਦਾ ਸੀਗਾ ਜੀ।
ਹਾਂ। ਅੱਛਾ।
ਅਤੇ
ਉਹ ਮੁੰਡਾ ਲੋਕਲ ਇੱਥੋਂ ਹੀ ਹੈ?
ਹਾਂਜੀ ਹਾਂਜੀ, ਲੋਕਲ ਹੀ ਹੈ ਉਹ ਪਿੰਡ ਦਾ।
ਤੂੰ ਜਦੋਂ ਜਦੋਂ ਕੁੜੀ ਦਾ ਅ, ਅੱਗ- ਤੁਸੀਂ ਪਿੱਛਾ ਨਹੀਂ ਕੀਤਾ ਗਾ, ਜਦੋਂ ਤੁਹਾਡੀ ਘਰ ਵਾਲੀ ਇੱਥੇ ਡੇਲੀ ਆਉਂਦੀ ਸੀਗੀ ਹਨਾ, ਤਾਂ ਤੁਸੀਂ ਉਹਦਾ ਅੱਗਾ ਪਿੱਛਾ ਨਹੀਂ ਕੀਤਾ ਵੀ ਕੁੜੀ ਜਿਹੜੀ ਘਰ ਵਾਲੀ ਤੁਹਾਡੀ ਉਹ ਟਾਈਮ ਸਿਰ ਜਾਂਦੀ ਹੈ ਕੰਮ ਤੇ?
ਮੈਂ ਤਾਂ ਬਾਈ ਹੁਣ ਬਾਈ ਮੈਂ ਤਾਂ ਉਹਨੂੰ ਛੱਡ ਕੇ ਕੰਮ ਤੇ ਜਾ ਵੜਦਾ ਸੀ, ਹੁਣ ਇੰਨਾ ਟਾਈਮ ਹੈ ਹੁੰਦਾ ਨਹੀਂ ਬਾਈ ਵੀ ਆਪਾਂ ਹਨਾ ਉਹਦੇ ਮਗਰ ਮਗਰ। ਮੈਂ ਕਿਹਾ ਵੀ ਚਲੋ ਮੇਰੇ ਨਾਲ ਜਦੋਂ ਲਵ ਮੈਰਿਜ ਹੋਈ ਆ ਹਨਾ, ਵੀ ਇਹਨੇ ਹੁਣ ਹੋਰ ਕਿੱਥੇ ਕਿਸੇ ਨਾਲ ਕੋਈ ਇਹੋ ਜਿਹੀ ਗੱਲਬਾਤ ਹੋਣੀ ਹੈਗੀ। ਬਾਕੀ ਇਹਨਾਂ ਨੂੰ ਵੀ ਚਾਹੀਦਾ ਬਾਈ, ਮੈਂ ਤਾਂ ਹੁਣ ਇਹਨੂੰ ਉਨਾ ਟਾਈਮ ਜਾਣ ਨਹੀਂ ਦਿੰਦਾ ਗਾ, ਜ਼ਿੰਮੇਵਾਰੀ ਤੇ ਇਹਨਾਂ ਦੀ ਬਣਦੀ ਹੈਗੀ, ਇਹਨਾਂ ਦੇ ਉੱਤੇ ਕੰਮ ਕਰਦੀ ਸੀ, ਇਹਨਾਂ ਦਾ ਹੱਕ ਬਣਦਾ ਹੈਗਾ ਬਾਈ ਉਹਨਾਂ ਦਾ ਵੀ ਨਜ਼ਰ ਰੱਖਣ, ਵੀ ਆਪਦੇ ਸਟੂਡੈਂਟਾਂ ਨੂੰ ਦੇਖਣ ਬਾਈ ਯਾਰ ਵੀ ਇਹੋ ਜਿਹਾ ਇਹੋ ਜਿਹੀ ਲੱਚਰਤਾ ਫੈਲਦੀ ਹੈ।
ਨਹੀਂ, ਉਹ ਸਟੂਡੈਂਟ ਤਾਂ ਲੱਗੀ ਨਹੀਂ, ਉਹ ਤਾਂ ਸਫਾਈ ਸੇਵਕ ਸੀ ਇੱਕ।
ਬਾਈ ਉਹ ਤਾਂ ਹੁਣ ਇਹਨਾਂ ਨੂੰ ਪਤਾ ਹੈਗਾ ਵੀ ਉਹ ਗੱਲਬਾਤ ਤਾਂ ਸਟੂਡੈਂਟ ਨਾਲ ਹੀ ਹੋਈ ਹੈਗੀ ਯਾਰ।
ਬਾਈ ਹੁਣ ਸਾਡੀ ਜ਼ਿੰਮੇਵਾਰੀ ਥੋੜ੍ਹੀ ਹੈ, ਤੂੰ ਇਹਨੇ ਬਾਈ ਮੈਨੂੰ ਬਾਹਰ ਰੱਖਿਆ ਸਵੇਰ ਦਾ, ਕਹਿੰਦਾ ਤੁਹਾਡੀ ਜ਼ਿੰਮੇਵਾਰੀ ਹੈ, ਤੂੰ ਮੇਰੇ ਕੋਲ ਬੈਠ, ਮੈਂ ਤੈਨੂੰ ਵੀ ਨਹੀਂ ਜਾਣ ਦਿੰਦਾ ਗਾ।
ਤੇ ਬਾਈ ਜ਼ਿੰਮੇਵਾਰੀ ਤੁਹਾਡੀ ਆ ਜਦੋਂ ਸੈਂਟਰ ਤੁਹਾਡਾ ਬਾਈ ਯਾਰ, ਅਸੀਂ
ਬਾਈ ਬਾਈ ਅਸੀਂ
ਨਹੀਂ, ਤੂੰ
ਤਾਂ ਹੁਣ।
ਵਾਰਨਿੰਗ ਦੇ ਕੇ ਛੱਡੀ ਆ ਜੀ।
ਸੈਂਟਰ ਦੇ ਵਿੱਚ ਟੀਚਰ ਲੱਗਿਆ ਹੋਇਆ ਕਿ ਤੁਹਾਡਾ ਆਪਦਾ ਖੁਦ ਦਾ ਸੈਂਟਰ ਹੈ?
ਹਾਂਜੀ ਹਾਂਜੀ, ਟੀਚਰ ਆ ਜੀ।
ਬਾਈ ਪਾਰਟਨਰਸ਼ਿਪ ਆ ਇਹਨਾਂ ਦੀ, ਉਹ ਤਾਂ ਹੁਣ ਜਾਣ ਬੁੱਝ ਕੇ ਕਹੀ ਜਾਂਦਾ ਵੀ ਟੀਚਰ ਲੱਗਿਆਗਾ ਮੈਂ ਤਾਂ।
ਨਹੀਂ ਜੀ, ਟੀਚਰ ਲੱਗਿਆ ਜੀ ਮੈਂ। ਮੈਂ ਜੀ ਮੈਂ ਜੀ ਵਾਰਨਿੰਗ ਵੀ ਦਿੱਤੀ ਹੈ ਜੀ, ਹੁਣ ਸਾਡਾ ਦੋ ਵਜੇ ਬਾਅਦ ਸੈਂਟਰ ਬੰਦ ਹੋ ਜਾਂਦਾ ਜੀ, ਹੁਣ ਸਾਨੂੰ ਹੀ ਪਤਾ ਕੀ ਕਰਦੇ ਕੀ ਨਹੀਂ ਕਰਦੇ ਜੀ।
ਹਾਂ ਵੇ-
ਬਾਈ ਮੈਨੂੰ ਕਹਿੰਦੀ ਮੈਂ ਡੇਢ ਵਜੇ, ਕਹਿੰਦੀ ਮੈਂ ਕਿ ਡੇਢ ਕੇ ਦੋ ਵਜੇ ਦਾ ਮੈਂ ਟਾਈਮ ਦੇਖ ਲੈਣਾ ਪੱਕਾ, ਮੈਨੂੰ ਫੋਨ ਆਇਆ ਜਿੰਨੇ ਵਜੇ। ਉਹ ਮੈਨੂੰ ਕਹਿੰਦੀ ਕਿ ਮੈਂ ਕਿਸ਼ਤ ਭਰ ਕੇ ਆਉਣੀ ਹੈਗੀ।
ਹਾਂ ਵੇਖੋ ਦੋਸਤੋ, ਜਿਹੜਾ ਹੈਗਾ ਗਾ ਮੁੰਡੇ ਦੀ ਘਰ ਵਾਲੀ ਭੱਜ ਗਈ, ਮੈਨੂੰ ਲੱਗਦਾ ਜਿੱਥੋਂ ਹਾਲਾਤ ਮੁੰਡੇ ਦੇ।
ਉਸ ਟਾਈਮ ਦੀ ਗੱਲ ਆ ਗਈ ਹੁਣ। ਗਿਆਰਾਂ ਛਪੰਜਾ ਤੇ ਬਾਈ ਮੈਨੂੰ ਫੋਨ ਆਇਆ ਹੋਇਆ ਹੈਗਾ।
ਅੱਛਾ।
ਉਹ ਮੈਨੂੰ ਕਹਿੰਦੀ ਹੈ ਕਿ ਮੈਂ ਕਿਸ਼ਤ ਭਰਨ ਚੱਲੀ ਆ। ਹੁਣ ਇਹਨਾਂ ਨੂੰ ਹੱਕ ਨਹੀਂ ਬਣਦਾ ਇਹਨਾਂ ਦਾ ਵੀ ਪਿੱਛਾ ਕਰਨ ਦਾ ਵੀ ਆਈ ਕਿਉਂ ਨਹੀਂ, ਇੰਨਾ ਟਾਈਮ ਹੋ ਗਿਆ ਗਾ।
ਬਾਈ ਹੁਣ ਲਈ ਦਸ ਮਿੰਟ ਦਾ ਹੁਣ ਹੁਣ ਦਸ ਮਿੰਟ ਕਹਿ ਕੇ ਜਾ ਹੀ ਸਕਦੀ ਹੈ ਕੁੜੀ ਵੀ ਕਿਤੇ ਵੀ
ਇਹਨਾਂ ਦਾ ਸੈਂਟਰ ਦੋ ਵਜੇ ਬੰਦ ਹੁੰਦਾ ਬਾਈ ਯਾਰ।
ਹਾਂਜੀ, ਅ, ਵੇਖੋ
ਆਪਦੇ ਕੰਮ।
ਬਾਈ ਤੂੰ ਜਾਣ, ਬਾਈ ਮੈਂ ਇਹਨੂੰ ਨਹੀਂ ਜਾਣ ਦਿੰਦਾ ਵੀਰੇ, ਤੈਨੂੰ ਉਹਨਾਂ ਚਿਰ ਜਾਣਾ ਪਊਗਾ ਯਾਰ।
ਬਾਈ ਯਾਰ ਗੱਲ ਆ ਯਾਰ ਕੋਈ ਯਾਰ ਛੱਡ ਯਾਰ ਤੂੰ ਯਾਰ
ਹੱਦ ਹੋ ਗਈ ਯਾਰ, ਬੈਠ ਇੱਥੇ ਯਾਰ, ਉਹਨਾਂ ਟਾਈਮ ਨਹੀਂ ਮੈਂ ਨਹੀਂ ਜਾਣ ਦਿੰਦਾ
ਵੇਖੋ ਜਿਹੜੇ ਆਪਸ 'ਚ ਗੁੱਥਮ ਗੁੱਥੀ ਹੋ ਰਹੇ ਆ,
ਯਾਰ ਬਾਈ ਯਾਰ ਵੇਖ
ਬਾਈ।
ਕਹਿੰਦੇ ਵੀ ਲੈ।
ਲੈ ਯਾਰ,
ਵੀਡੀਓ ਬਣਾ ਬਾਈ, ਮੈਂ ਨਹੀਂ ਜਾਣ ਦੇਣਾ ਇਹਨੂੰ।
ਅੱਛਾ, ਵੇਖੋ ਜਿਹੜਾ ਕਹਿੰਦੇ ਵੀ ਜਿੰਨ- ਹੁਣ ਜਿੰਨਾ ਚਿਰ ਮੇਰੀ ਘਰ
ਇਹਨੇ ਮੇਰੇ
ਲੈ ਬਾਈ ਯਾਰ,
ਵਾਲੀ ਨਹੀਂ ਲੈ ਕੇ ਆਉਂਦੇ, ਉਹਨਾਂ ਚਿਰ ਜਿਹੜਾ ਹੈਗਾ ਗਾ ਮਾਸਟਰ ਨੂੰ ਨਹੀਂ ਜਾਣ ਦੇਣਾਗਾ, ਟੀਚਰ ਨੂੰ ਨਹੀਂ ਜਾਣ ਦੇਣਾਗਾ।
ਬਾਈ ਯਾਰ ਅਸੀਂ ਕਿੱਥੋਂ ਲੱਭ ਦਈਏ ਘਰ ਵਾਲੀ ਯਾਰ ਤੇਰੀ ਯਾਰ।
ਅ,
ਬਾਈ ਲੱਭਣੀ ਤੈਨੂੰ ਪੈਣਗੇ, ਹੱਕ ਇਹਨਾਂ ਦਾ। ਮੈਂ ਬਾਈ ਬੇਨਤੀ ਕਰਦਾਗਾ ਤੁਹਾਡੇ ਮਾਧਿਅਮ ਰਾਹੀਂ ਵੀ ਹਨਾ ਵੀ ਇਹੋ ਜਿਹੇ ਸੈਂਟਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਯਾਰ, ਜਿੱਥੇ ਮੰਨ ਕੇ ਚੱਲੋ ਲੋਕਾਂ ਦੇ ਪਰਿਵਾਰ ਜੇ ਉੱਥੇ ਮੰਨ ਲਓ ਹੁਣ ਆਪਦੀ ਰੋਟੀ ਪਾਣੀ ਲਈ ਜੌਬ ਕਰਦੇ ਹੈਗੇ, ਤਾਂ ਇਹਨਾਂ ਦਾ ਵੀ ਹੱਕ ਬਣਦਾ ਬਣਦਾ ਹੈਗਾ ਬਾਈ।
ਬਾਈ ਯਾਰ ਭੱਜੀ ਉਹ ਆ ਯਾਰ, ਹੱਕ ਸਾਡਾ ਕਾਹਦਾ ਯਾਰ। ਬਾਈ ਯਾਰ ਲੈ ਯਾਰ ਕਮਾਲ ਆ ਯਾਰ, ਮੈਨੂੰ ਹੀ ਪਤਾ ਯਾਰ ਤੇਰੀ ਘਰ ਵਾਲੀ ਤਾਂ ਗੋਲੀਆਂ ਵੀ ਖਾਂਦੀ ਸੀ, ਮੈਨੂੰ ਆਪ ਦੇਖਿਆ ਮੈਂ ਉਹਨੂੰ ਅੱਖੀ, ਨਾਲ ਮੁੰਡਾ ਵੀ ਖਾਂਦਾ ਸੀਗਾ।
ਤੇ ਬਾਈ ਫਿਰ ਤੂੰ ਉਦੋਂ ਹਟਾ ਦਿੰਦਾ, ਫਿਰ ਕੀ ਅਜੇ ਖਾਂਦੀ ਸੀ, ਚੱਲ ਉਹ ਤਾਂ
ਯਾਰ ਇਹਦੀ
ਪਤਾ ਨਹੀਂ ਕਿਹੜਾ
ਮੈਂ ਵੀ ਫਿਰ
ਥੋੜੀ ਜ਼ਿੰਮੇਵਾਰੀ ਹੋਈਗੀ ਇਸ ਚੀਜ਼ ਦੀ।
ਕੈਪਸੂਲ ਸੀ ਲਾਲ ਜਾ। ਸਹੀ ਗੱਲ ਆ ਹੁਣ ਯਾਰ, ਸਾਨੂੰ ਹੀ ਪਤਾ ਦਵਾਈ ਖਾਂਦੀ ਹੈ ਕਿ ਕੀ ਖਾਂਦੀ ਆ।
ਵੇਖੋ ਲੈ- ਵੇਖੋ ਦੋਸਤੋ, ਜਿਹੜਾ ਹੈਗਾ ਗਾ ਨਜਾਇਜ਼ ਅ, ਜਿਹੜਾ ਹੈਗਾ ਗਾ ਅ, ਇੱਕ ਜਿਹੜਾ ਮੁੰਡਾ ਦੂਸਰੇ ਮੁੰਡੇ ਨੂੰ ਫਸਾ ਰਿਹਾ ਹੈਗਾ, ਇੱਕ ਟੀਚਰ ਨੂੰ ਫਸਾ ਰਿਹਾ ਹੈਗਾ, ਇਹ ਤੁਹਾਡਾ ਆਪਦਾ ਅ, ਜਿਹੜਾ ਹੈਗਾ ਗਾ ਆਪਣਾ ਫਰਜ਼ ਬਣਦਾ ਗਾ। ਤੁਹਾਡੀ ਘਰ ਵਾਲੀ ਜਿਹੜੀ ਨਸ਼ਾ ਕਰਦੀ ਹੈਗੀ ਹੈ ਨਾ, ਤੇ ਤੁਸੀਂ ਇਸ ਚੀਜ਼ ਤੋਂ ਆਪ ਰੋਕਣਾ ਗਾ, ਇਹਨਾਂ ਨੇ ਥੋੜੀ ਰੋਕਣਾ ਹੈਗਾ ਗਾ।
ਉਹ ਤਾਂ ਬਾਈ ਚਲੋ ਕਦੇ ਕਤਾਈ ਕੈਪਸੂਲ ਜੇ ਖਾ ਲੈਂਦੀ ਸੀ, ਉਹ ਵੀ ਮੈਂ ਵੀ ਖਾ ਲੈਂਦਾ ਸੀ, ਚਲੋ ਕਦੇ ਕਦੇ ਹੈਂ।
ਅੱਛਾ, ਤੁਹਾਡੇ ਕੈਪਸੂਲ ਚੋਰੀ ਚੱਕਦੀ ਸੀਗੀ ਉਹ ਕਿਵੇਂ?
ਉਹਦਾ ਉਹ ਚੱਕ ਲੈਂਦੀ ਸੀ ਬਾਈ ਚੋਰੀਓਂ। ਉਹ ਕਹਿੰਦੇ ਸੀ ਕਿ ਜੇ ਤੂੰ ਖਾਣਾ, ਕਹਿੰਦੀ ਮੈਂ ਵੀ ਖਾ ਕੇ ਵੇਖਣਾ ਵੀ ਕੀ ਖਾਣਾ ਆ ਕੀ ਖਾਣਾ ਨਹੀਂ ਖਾਂਦਾ ਗਾ। ਉਹ ਫਿਰ ਉਦੋਂ ਖਾ ਲੈਂਦੀ ਸੀਗੀ।
ਹਾਂ ਜੀ।
ਹੁਣ ਸਖਤਾਈ ਜੀ ਵੀ ਹੋ ਰੱਖੀ ਹੈਗੀ ਹੈ ਨਾ, ਤੇ ਉਹ ਕਈ ਵਾਰੀ ਉਹਦੇ ਜਾਣ ਪਛਾਣ ਦਾ ਸੀਗਾ ਡਾਕਟਰ ਜਾਂ ਉਹ ਤੋਂ ਲੈ ਵੀ ਆਉਂਦੀ ਸੀ ਜਾ ਕੇ, ਉਹ ਤੋਂ ਮੈਂ ਮੰਗਵਾ ਵੀ ਲੈਂਦਾ ਸੀਗਾ।
ਹਾਂ ਵੇਖੋ ਦਰਸ਼ਕੋ, ਹਾਲਾਤ ਵੇਖੋ ਇਸ ਟਾਈਮ ਜਿਹੜੀ ਰਾਤ ਪੈ ਚੱਲੀ ਹੈ ਤੇ ਅ, ਮੁੰਡਾ ਜਿਹੜਾ ਹੈਗਾ ਬੈਠਾ ਹੈਗਾ, ਨਾਲ ਇੱਕ ਸਟੂਡੈਂਟ ਟੀਚਰ ਵੀ ਬੈਠਾ ਹੋਇਆ ਹੈਗਾ, ਜਿੱਥੇ ਉਹਨੂੰ ਵੀ ਘੇਰ ਕੇ ਬੈਠਾ ਹੋਏਗਾ। ਜਿਹੜਾ ਮੁੰਡਾ ਨਸ਼ੇੜੀ ਲੱਗ ਰਿਹਾ ਦੇਖਣ 'ਚ ਵੀ ਜਿਹੜਾ ਹੈਗਾ ਹਾਲਾਤ। ਹੁਣ ਤੂੰ ਕੀ ਕਰਨਾ ਚਾਹੇਂਗਾ?
ਮੈਂ ਜੀ ਆਪਦਾ ਘਰੇ ਜਾਂਦਾ ਜੀ, ਜਿੱਥੋਂ ਤੱਕ ਹੁਣ ਮੈਂ ਇੰਨਾ ਟਾਈਮ ਬਹਿ ਗਿਆ ਜੀ, ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ, ਹੁਣ ਕਾਹਤੋਂ ਭੱਜੀ ਉਹ ਮੁੰਡਾ ਜੀ ਲੈ ਕੇ ਭੱਜ ਗਿਆ ਜੀ, ਹੁਣ ਸਾਡੀ ਥੋੜ੍ਹੀ ਜ਼ਿੰਮੇਵਾਰੀ ਹੈ, ਇਹਦਾ ਸੈਂਟਰ ਦਾ ਹੀ
ਹਾਂ ਜੀ। ਹਾਂ
ਬਾਈ ਜ਼ਿੰਮੇਵਾਰੀ ਇਹਨਾਂ ਦੀ।
ਜ਼ਿੰਮੇਵਾਰੀ ਹੈ ਜੀ।
ਮੈਂ ਹੁਣ ਮੈਂ ਹੁਣ ਥਾਣੇ ਚੱਲ ਮੈਂ ਹੁਣ ਥਾਣੇ ਚੱਲਿਆ,
ਸਾਡੇ ਹੀ ਜੋਬ ਕਰਦੀ ਹੈ, ਕਾਹਦੀ ਜ਼ਿੰਮੇਵਾਰੀ ਹੈ ਜੀ, ਪੈਸੇ ਦੇਣੇ ਕੰਮ ਕਰਾਉਣਾ ਜੀ।
ਹਾਂ
ਸਾਰਿਆਂ ਦਾ ਨਾਂ ਲਿਖਾਊਂਗਾ ਬਾਈ, ਇਹਦਾ ਵੀ
ਹਾਂ
ਬਾਈ ਸਾਡਾ ਨਾਂ ਕਿਉਂ ਲਿਖਾਏਗਾ ਯਾਰ, ਪੈਸੇ ਦਿੰਦੇ ਆ
ਲਿਖਾਊਂਗਾ ਬਾਈ, ਇਹਨਾਂ ਦੇ ਸੈਂਟਰ ਦਾ ਵੀ ਨਾਂ ਲਿਖਾਊਂਗਾ।
ਹਾਂ
ਇਹ ਜਿਹੜੇ ਮੁੰਡੇ ਬਾਰੇ ਇਹਨੇ ਗੱਲ ਕੀਤੀ ਆ ਬਾਈ, ਉਹਦਾ ਨਾਂ ਵੀ ਲਿਖਾਊਂਗਾ ਮੈਂ ਸਾਰੀ ਗੱਲ।
ਸਾਡੇ ਯਾਰ, ਕੰਮ ਕਰਦੀ ਆ ਜੀ, ਪੈਸੇ ਦਿੰਦੇ ਆ ਬਈ ਯਾਰ।
ਜੇ ਮੇਰੇ ਇਹੀ ਬਸ ਮੈਂ ਤੁਹਾਡੇ ਮੂਹਰੇ ਬੇਨਤੀ ਕਰਦਾ ਵੀ ਵੀ ਪ੍ਰਸ਼ਾਸਨ ਮੇਰੀ ਗੱਲ ਸੁਣ ਲੇ।
ਵੇਖੋ ਹਾਲਾਤ ਵੇਖੋ ਪੰਜਾਬ ਦੇ ਕਿੱਦਾਂ ਦੇ ਹੋ ਰਹੇ ਆ। ਘਰੋਂ ਜਿਹੜੀ ਕੁੜੀ ਆਪਣੇ ਅ, ਆਪਣੇ ਘਰ ਵਾਲੇ ਨੂੰ ਕਹਿ ਕੇ ਆਈ ਸੀ ਵੀ ਮੈਂ ਆਪਣੀ ਨੌਕਰੀ ਤੇ ਚੱਲੀ ਹੈਗੀ ਆ, ਤੇ ਅੱਜ ਜਿਹੜਾ ਗਾ ਮੁੰਡੇ ਨੇ ਲਵ ਮੈਰਿਜ ਕਰਾਈ ਸੀਗੀ, ਲਵ ਮੈਰਿਜ ਕਰਾ ਕੇ ਜਿਹੜਾ ਕੁੜੀ ਨੂੰ ਭਜਾ ਕੇ ਲੈ ਕੇ ਆਇਆ ਸੀਗਾ, ਤੇ ਅੱਜ ਜਿਹੜੀ ਇਹਦੀ ਘਰ ਵਾਲੀ ਕਿਸੇ ਹੋਰ ਨਾਲ ਭੱਜ ਗਈ ਆ। ਤੁਸੀਂ ਦੇਖ ਰਹੇ ਸੀ Pb news tv ਤੇ, ਧੰਨਵਾਦ।